ਵਿੱਚ ਨਹਾਉਣ ਚਲੀ ਜਾਂਦੀ ਹੈ। ਨਾਲ ਹੀ ਉਸਦਾ ਬੁਆਏਫ੍ਰੈਂਡ ਮੈਕ ਵੀ ਨਾਲ ਹੁੰਦਾ ਹੈ। ਉਹ ਉਸ ਨੂੰ ਪਾਣੀ ਦੇ ਵਿੱਚ ਨਹਾਉਣ ਲਈ ਬੁਲਾਉਂਦੀ ਹੈ, ਪਰ ਉਹ ਕੁਛ ਟਾਈਮ ਬਾਅਦ ਜਦੋਂ ਤਲਾਬ ਤੋਂ ਬਾਹਰ ਜਦੋਂ ਉਹ ਦੇਖਦਾ ਉਸਦੇ ਸਾਰੇ ਸਰੀਰ ਦੇ ਉੱਤੇ ਜੋਕਾਂ ਲੱਗੀਆਂ ਹੁੰਦੀਆਂ ਹਨ। ਫਿਰ ਉਹ ਜ਼ੋਰ-ਜ਼ੋਰ ਨਾਲ ਚਿੱਲਾਉਂਦੀ ਹੈ। ਟਾਇਰ ਕੀੜਿਆਂ ਨੇ ਖਾ ਲਿੱਤੇ ਸਨ। ਫਿਰ ਸਵੇਰ ਦਾ ਸਮਾਂ, ਜਦੋਂ ਉਹ ਕੈਂਪ ਤੋਂ ਵਾਪਸ ਜਾਣ ਦੀ ਤਿਆਰੀ ਕਰ ਰਹੇ ਸਨ, ਐਨੇ ਨੂੰ ਲੈਲੀ ਰੀਨਾ ਨੂੰ ਦੇਖਦੀ ਹੈ, ਉਹ ਕੈਂਪ ਤੋਂ ਬਾਹਰ ਖੜ੍ਹੀ ਹੈ। ਉਸ ਨੂੰ ਕੈਂਪ ਤੋਂ ਬਾਹਰ ਖੜ੍ਹੀ ਦੇਖ ਕੇ ਰੀਨਾ ਉਸ ਨੂੰ ਪੁੱਛਦੀ ਹੈ, "ਇਹ ਤੁਹਾਰੇ ਪਾਸ ਸੇ ਬਦਬੂ ਕਹਾਂ ਸੇ ਆ ਰਹੀ ਹੈ?" ਦਾ ਡਰਾਵਣਾ ਚਿਹਰਾ ਦੇਖ ਕੇ ਲੈਲੀ ਡਰ ਜਾਂਦੀ ਹੈ। ਉਸਦੀ ਚਿੱਲਾਣੇ ਦੀ ਆਵਾਜ਼ ਸੁਣ ਕੇ ਉਹ ਵੀ ਵਾਪਸ ਜਾਣ ਦੀ ਤਿਆਰੀ ਕਰ ਰਹੇ ਸਨ, ਪਰ ਵਾਪਸ ਜਾਣ ਦਾ ਕੋਈ ਸਾਧਨ ਨਹੀਂ ਹੋਣ ਕਾਰਨ ਉਹ ਆਪਣੇ ਦੋਸਤ ਨੂੰ ਮਾਰਨ ਜਾਂ ਫੜਨ ਦੀ ਕੋਸ਼ਿਸ਼, ਰੀਨਾ ਦਾ ਸ਼ਿਕਾਰ ਉਸ ਦੇ ਦੋਸਤ ਨੂੰ ਬਣਾਏ ਅਤੇ ਕਿਸੇ ਵੀ ਤਰ੍ਹਾਂ ਉਹ ਰੀਨਾ ਨੂੰ ਫੜਨ ਵਿੱਚ ਕਾਮਯਾਬ ਹੋ ਜਾਂਦੇ ਹਨ ਅਤੇ ਉਸ ਨੂੰ ਫੜ ਲੈਂਦੇ ਹਨ। ਜਾਲ ਕਮਜ਼ੋਰ ਹੋਣ ਕਰਕੇ, ਉਸ ਦੀ ਤਾਕਤ ਵੱਧ ਹੋਣ ਕਰਕੇ ਉਹ ਜਾਲ ਨੂੰ ਪਾੜ ਕੇ ਬਾਹਰ ਆ ਜਾਂਦੀ ਹੈ ਅਤੇ ਉਹਨਾਂ ਦੇ ਇੱਕ ਟੀਮ ਮੈਂਬਰ ਸਾਥੀ ਨੂੰ ਜ਼ਖਮੀ ਕਰ ਦਿੰਦੀ ਹੈ, ਬਹੁਤ ਬੁਰੀ ਤਰ੍ਹਾਂ ਹਮਲਾ ਕਰ ਦਿੰਦੀ ਹੈ। ਕਹਾਣੀ ਵਿੱਚ ਸਾਨੂੰ ਫਿਰ ਤੋਂ ਉਸ ਤਲਾਬ ਅਤੇ ਆਪਣੇ ਸਰੀਰ ਤੇ ਜੋਕਾਂ ਚੈੱਕ ਕਰਦਾ। ਘਟਨਾ ਦੇ ਬਾਰੇ ਬੈਠ ਕੇ ਉਹ ਗੱਲਬਾਤ ਕਰ ਰਹੇ ਸਨ। ਐਨੇ ਵਿੱਚ ਉਹ ਅੱਗ ਦੇਖ ਕੇ ਵਾਪਸ ਚਲੀ ਜਾਂਦੀ ਹੈ। ਉਸ ਹਮਲੇ ਦੇ ਵਿੱਚ ਲੀਲੀ ਰੀਨਾ ਨੂੰ ਫੜ ਕੇ ਜੰਗਲ ਵਿੱਚ ਲੈ ਜਾਂਦੀ ਹੈ। ਦੋ ਬੱਚੇ ਟੀਮ ਮੈਂਬਰ ਉਹ ਗੁਫਾ ਵਿੱਚ ਜਾਣ ਦਾ ਫੈਸਲਾ ਕਰਦੇ ਹਨ, ਜੋ ਸਾਨੂੰ ਮੂਵੀ ਦੇ ਸ਼ੁਰੂ ਵਿੱਚ ਦਿਖਾਇਆ ਗਿਆ ਸੀ। ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਨਾਕਾਮ ਰਹਿੰਦਾ ਹੈ। ਉਹ ਆਪਸ ਵਿੱਚ ਇੱਕ ਦੂਜੇ 'ਤੇ ਹਮਲਾ ਕਰਕੇ ਆਪਣੇ ਆਪ ਨੂੰ ਮਾਰ ਦਿੰਦੇ ਹਨ। ਲੀਲੀ।